ਪਹਿਲਾਂ ਤੁਸੀਂ ਨੈਸ਼ਨਲ ਹਾਈਵੇ ਤੱਕ ਜਾਮ ਕੀਤਾ, ਵੋਟਾਂ ਦਾ ਬਾਈਕਾਟ ਵੀ ਕੀਤਾ, ਪਰ ਫਿਰ ਵੀ ਪੁਲਿਸ ਦੇ ਉੱਤੇ ਜਾਂ ਪ੍ਰਸ਼ਾਸਨ ਦੇ ਉੱਤੇ ਕੰਨ ਦੇ ਉੱਤੇ ਜੂੰ ਤੱਕ ਨਹੀਂ ਸਰਕਦੀ। ਅੱਜ ਤੁਹਾਨੂੰ ਹਾਰ ਕੇ ਰੋਡ ਤੱਕ ਵੀ ਬੰਦ ਕਰਨੇ ਪੈ ਗਏ।
ਬਿਲਕੁਲ ਜੀ, ਅਸੀਂ 2 ਸਾਲ ਤੋਂ ਲੱਗੇ ਹਾਂ ਜੀ ਇਹਨੂੰ, ਇਸ ਕੰਮ ਪਿੱਛੇ ਹੀ ਲੱਗੇ ਹੋਏ ਹਾਂ, ਪਰ ਸਾਡੀ ਕਿਸੇ ਨੇ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਸਾਰ ਨਹੀਂ ਲਈ।
Bhagwant Mann ਨੂੰ ਮੈਂ ਤਾਂ ਇਹੀ ਕਹਿਣੀ ਆ ਵੀ ਜੇ ਤਾਂ ਵੋਟਾਂ ਲੈਣੀਆਂ ਨੇ ਗਾਹਾਂ ਨੂੰ ਵੀ ਤਾਂ ਤੂੰ ਇਹ ਫੈਕਟਰੀਆਂ ਬੰਦ ਕਰ ਦੇ। ਹੁਣ ਤਾਂ ਤੂੰ 13 ਮੰਗਦਾ ਤੀ, ਤੈਨੂੰ ਤਿੰਨੇ ਮਿਲੀਆਂ ਨੇ, ਗਾਹਾਂ ਨੂੰ ਤੈਨੂੰ ਤਿੰਨ ਵੀ ਨਹੀਂ ਮਿਲਣੀਆਂ।
ਅਸੀਂ 11 ਤਰੀਕ ਨੂੰ ਡੀਸੀ ਮੈਡਮ ਦੇ ਗਏ ਸੀ ਉੱਥੇ। ਅਸੀਂ ਉੱਥੇ ਉਹਨਾਂ ਨਾਲ ਗੱਲ ਕਰੀ ਸੀ, ਅਸੀਂ ਕਿਹਾ ਸਾਡਾ ਜਿੰਨਾ ਚਿਰ ਆਪਣੀ ਗੱਲਬਾਤ ਚੱਲ ਰਹੀ ਹੈ, ਤੇ ਉਹਨਾਂ ਨੇ ਕਮੇਟੀ ਬਣਾਈ ਸੀ ਇੱਕ ਵਿਜ਼ਿਟ ਕਰਨ ਵਾਸਤੇ ਪਿੰਡਾਂ ਨਾਲ ਸਾਰੇ ਪਿੰਡਾਂ ਵਿੱਚ। ਅਸੀਂ ਕਿਹਾ ਜਦੋਂ ਤੱਕ ਇਹ ਕਮੇਟੀ ਦੀ ਕੋਈ ਰਿਪੋਰਟ ਨਹੀਂ ਆਉਂਦੀ, ਤੁਸੀਂ ਕੰਮ ਬੰਦ ਕਰ ਦਿਓ ਸਾਰੇ ਪਾਸੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਖੀਰ ਨੂੰ ਅਸੀਂ ਆਪ ਕਦਮ ਚੱਕਣਾ ਪੈ ਗਿਆ ਸਾਨੂੰ।
ਪੰਜਾਬ 'ਚ ਇਹਨੇ ਗੰਦ ਪਾਤਾ, ਲਿਆਉਣੇ ਵਾਲਾ ਇਹੀ ਆ। ਸਾਨੂੰ ਹੁਣ ਆਹ ਪਤਾ ਲੱਗਦਾ ਵੀ ਇਹਨੇ ਜਾਣੀ ਮੰਗ ਕੀਤੀ ਸੀਗੀ ਵੀ ਮੈਂ ਪੰਜਾਬ ਨੂੰ ਰੁਜ਼ਗਾਰ ਦੇਣਾ, ਇਹ ਤਾਂ ਪੰਜਾਬ ਨੂੰ ਕੈਂਸਰ ਫੈਕਟਰੀ ਵੰਡਣ ਲੱਗ ਗਿਆ।
ਇਹਦਾ ਫਾਇਦਾ ਤਾਂ ਕੋਈ ਹੈ ਨਹੀਂ, 100% ਨੁਕਸਾਨ ਹੀ ਨੁਕਸਾਨ ਹੈ। ਇੱਥੇ ਪਾਣੀ ਸਾਡੇ 20-25 ਫੁੱਟ ਤੇ ਪਾਣੀ ਹੈ, 20-25 ਫੁੱਟ ਹੋਏ 25 ਫੁੱਟ ਦੇ ਅੰਦਰ ਹੀ ਹੈ। ਸਾਡਾ ਪਾਣੀ ਵੀ ਖਰਾਬ ਹੁੰਦਾ, ਵਾਤਾਵਰਨ ਸਾਰਾ ਖਰਾਬ ਹੁੰਦਾ।
ਨਾ ਤੇਰੇ ਨਾਲ ਤਾਂ ਪਹਿਲੀਆਂ ਸਰਕਾਰਾਂ ਚੰਗੀਆਂ ਸੀਗੀਆਂ ਵੀ ਕੋਈ ਫੈਕਟਰੀ ਤਾਂ ਨਹੀਂ ਲਾਈ ਪੰਜਾਬ ਦੇ ਵਿੱਚ, ਇਹਨੇ 43 ਫੈਕਟਰੀਆਂ ਦੇਤੀਆਂ ਪੰਜਾਬ ਨੂੰ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਪਿੰਡ ਮੁਸ਼ਕਾਬਾਦ ਟੱਪਰੀਆ ਤੇ ਖੀਰਨੀਆਂ ਦੀ ਗੱਲ ਕਰੀਏ ਤਾਂ ਪਿਛਲੇ ਲੰਬੇ ਸਮੇਂ ਤੋਂ ਪਿੰਡ ਵਾਸੀਆਂ ਦੇ ਵੱਲੋਂ ਪਿੰਡ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੱਕ ਵੀ ਪਿੰਡ ਵਾਸੀਆਂ ਦੇ ਵੱਲੋਂ ਜਾਮ ਕਰ ਦਿੱਤੇ ਗਏ ਸੀਗੇ। ਉਸ ਤੋਂ ਬਾਅਦ ਚੋਣਾਂ ਆਈਆਂ, ਲੋਕ ਸਭਾ ਦੀਆਂ ਚੋਣਾਂ 2024 ਦੀਆਂ ਆਈਆਂ, ਤਾਂ ਪਿੰਡ ਵਾਸੀਆਂ ਨੇ, ਤਿੰਨਾਂ ਪਿੰਡਾਂ ਨੇ ਪੂਰਨ ਤੌਰ ਦੇ ਉੱਤੇ ਚੋਣਾਂ ਦਾ ਜਿਹੜਾ ਵੋਟਾਂ ਦਾ ਬਾਈਕਾਟ ਕਰ ਦਿੱਤਾ ਗਿਆ ਸੀ। ਵੋਟ ਪਾਉਣ ਪਿੰਡ ਦੇ ਵਿੱਚੋਂ ਕੋਈ ਵੀ ਨਿਵਾਸੀ ਹੈ ਜਿਹੜਾ ਉਹ ਨਹੀਂ ਗਿਆ ਸੀ। ਤਾਂ ਅੱਜ ਫਿਰ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਉਸ ਫੈਕਟਰੀ ਨੂੰ ਜਾਣ ਵਾਲੇ ਜਿਹੜੇ ਰਸਤੇ ਨੇ ਉਹ ਮੁਕੰਮਲ ਬੰਦ ਕਰ ਦਿੱਤੇ ਗਏ ਨੇ। ਸਵੇਰ ਤੋਂ ਲੈ ਕੇ ਪਿੰਡ ਵਾਸੀ ਦੋਵੇਂ ਰਾਹਾਂ ਦੇ ਉੱਤੇ ਡਟੇ ਹੋਏ ਨੇ, ਵਿਰੋਧ ਕੀਤਾ ਜਾ ਰਿਹਾ ਲਗਾਤਾਰ ਕਿ ਫੈਕਟਰੀ ਹੈ ਜਿਹੜੀ ਉਹ ਬੰਦ ਹੋਣੀ ਚਾਹੀਦੀ ਹੈ। ਪਰ ਕੀ ਕਾਰਨ ਹੈ ਫੈਕਟਰੀ ਕਿਉਂ ਨਹੀਂ ਬੰਦ ਹੋ ਰਹੀ? ਪ੍ਰਸ਼ਾਸਨਿਕ ਅਧਿਕਾਰੀ ਕੋਈ ਇਹਨਾਂ ਦੇ ਕੋਲ ਸਾਰ ਲੈਣ ਪਹੁੰਚਿਆ ਜਾਂ ਨਹੀਂ ਪਹੁੰਚਿਆ? ਬੇਸ਼ੱਕ ਗੱਲ ਕਰੀਏ ਪੁਖਤਾ ਪ੍ਰਸ਼ਾਸਨ ਦੀ ਤਾਂ ਪ੍ਰਸ਼ਾਸਨ ਨੇ ਵੀ ਇੱਥੇ ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਗੱਲਬਾਤ ਕਰ ਲੈਂਦੇ ਹਾਂ, ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲੰਬੇ ਸਮੇਂ ਤੋਂ ਸੰਘਰਸ਼ ਜਾਰੀ ਹੈ ਤੁਹਾਡਾ? ਪਹਿਲਾਂ ਤੁਸੀਂ ਨੈਸ਼ਨਲ ਹਾਈਵੇ ਤੱਕ ਜਾਮ ਕੀਤਾ, ਵੋਟਾਂ ਦਾ ਬਾਈਕਾਟ ਵੀ ਕੀਤਾ, ਪਰ ਫਿਰ ਵੀ ਪੁਲਿਸ ਦੇ ਉੱਤੇ ਜਾਂ ਪ੍ਰਸ਼ਾਸਨ ਦੇ ਉੱਤੇ ਕੰਨ ਦੇ ਉੱਤੇ ਜੂੰ ਤੱਕ ਨਹੀਂ ਸਰਕਦੀ। ਅੱਜ ਤੁਹਾਨੂੰ ਹਾਰ ਕੇ ਰੋਡ ਤੱਕ ਵੀ ਬੰਦ ਕਰਨੇ ਪੈ ਗਏ।
ਬਿਲਕੁਲ ਜੀ, ਅਸੀਂ 2 ਸਾਲ ਤੋਂ ਲੱਗੇ ਹਾਂ ਜੀ ਇਹਨੂੰ, ਇਸ ਕੰਮ ਪਿੱਛੇ ਹੀ ਲੱਗੇ ਹੋਏ ਹਾਂ, ਪਰ ਸਾਡੀ ਕਿਸੇ ਨੇ ਪ੍ਰਸ਼ਾਸਨ ਨੇ ਹੁਣ ਤੱਕ ਕੋਈ ਸਾਰ ਨਹੀਂ ਲਈ। ਵੋਟਾਂ ਦਾ ਬਾਈਕਾਟ ਕੀਤਾ, ਹੁਣ ਸਾਡੀ ਚਾਰ ਜਗ੍ਹਾ ਜਿੱਥੇ ਧਰਨੇ ਲੱਗੇ ਹੋਏ ਨੇ ਇਹੀ ਫੈਕਟਰੀਆਂ ਵਿਰੁੱਧ, ਉਹ ਚਾਰਾਂ ਦੀ ਇੱਕ ਸਾਂਝੀ ਕਮੇਟੀ ਬਣ ਗਈ। ਉਹ ਕਮੇਟੀ ਵਿੱਚ ਫੈਸਲਾ ਕੀਤਾ ਗਿਆ ਵੀ ਕਿਤੇ ਵੀ ਚਾਰਾਂ ਫੈਕਟਰੀਆਂ ਵਿੱਚ ਕੰਮ ਨਹੀਂ ਚੱਲੂਗਾ। ਘੁੰਗਰਾਲੀ ਰਾਜਪੂਤਾਂ, ਭੂੰਦੜੀ, ਅਖਾੜਾ ਤੇ ਮੁਸਕਾਬਾਦ, ਇਹ ਚਾਰਾਂ ਕਮੇਟੀ ਨਾਲ ਸਾਂਝੀ ਕਮੇਟੀ ਦਾ ਫੈਸਲਾ ਹੈ ਵੀ ਕਿਤੇ ਕੋਈ ਕੰਮ ਨਹੀਂ ਚੱਲੂਗਾ।
ਤੇ ਅੱਜ ਤੁਸੀਂ ਜਿਹੜੇ ਰਸਤੇ ਰੋਕੇ ਨੇ, ਹੁਣ ਉੱਥੇ ਜੇ ਦੇਖੀਏ ਕੱਲ ਤੱਕ ਜੇ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਸੀਗਾ, ਜਿਹੜੇ ਮਜ਼ਦੂਰ ਨੇ ਜਾਂ ਮਿਸਤਰੀ ਵਗੈਰਾ ਉਹ ਪਹੁੰਚ ਰਹੇ ਸੀਗੇ ਉੱਥੇ ਕੰਮ ਕਰਨ ਕੱਲ ਤੱਕ?
ਬਿਲਕੁਲ ਪਹੁੰਚ ਰਹੇ ਸੀ ਜੀ, ਹੁਣ ਵੀ ਹੋਣਗੇ ਕੋਈ ਨਾ ਕੁਛ ਅੰਦਰ। ਪਰ ਅਸੀਂ ਹੁਣ ਬਿਲਕੁਲ ਬੰਦ ਕਰਕੇ ਛੱਡਾਂਗੇ।
ਮਤਲਬ ਹੁਣ ਤੁਸੀਂ ਅੰਦਰ ਕੋਈ ਵੀ ਗੱਡੀ ਸਮਾਨ ਦੀ ਕੋਈ ਆਉਂਦੀ ਆ ਜਾਂ ਕੋਈ ਵੀ ਮਟੀਰੀਅਲ ਆਉਂਦਾ, ਉਹ ਨਹੀਂ ਆਉਣ ਦੇਣਾ ਅੰਦਰ ਕਿਵੇਂ?
ਨਾ, ਕੋਈ ਚੀਜ਼ ਨਹੀਂ ਆਉਣ ਦੇਣੀ ਅੰਦਰ, ਨਾ ਅੰਦਰੋਂ ਬਾਹਰ ਆਉਣ ਦੇਣਾ, ਨਾ ਬਾਹਰੋਂ ਅੰਦਰ ਜਾਣ ਦੇਣਾ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਨਾਲ ਕਿਸੇ ਨਾਲ ਤੁਹਾਡੀ ਦੁਬਾਰਾ ਤੋਂ ਕੋਈ ਗੱਲਬਾਤ ਨਹੀਂ ਹੋ ਪਾਈ ਕਿ ਇਸ ਦਾ ਮਸਲਾ ਜਿਹੜਾ ਹੱਲ ਕੀਤਾ ਜਾਵੇ, ਜਾਂ ਕਿਸੇ ਨਾਲ ਤੁਹਾਡੀ ਕੋਈ ਮੀਟਿੰਗ ਕਰਾਈ ਗਈ ਹੋਵੇ ਇਸ ਤਰ੍ਹਾਂ ਦਾ?
ਅਸੀਂ 11 ਤਰੀਕ ਨੂੰ ਡੀਸੀ ਮੈਡਮ ਦੇ ਗਏ ਸੀ ਉੱਥੇ। ਅਸੀਂ ਉੱਥੇ ਉਹਨਾਂ ਨਾਲ ਗੱਲ ਕਰੀ ਸੀ, ਅਸੀਂ ਕਿਹਾ ਸਾਡਾ ਜਿੰਨਾ ਚਿਰ ਆਪਣੀ ਗੱਲਬਾਤ ਚੱਲ ਰਹੀ ਹੈ, ਤੇ ਉਹਨਾਂ ਨੇ ਕਮੇਟੀ ਬਣਾਈ ਸੀ ਇੱਕ ਵਿਜ਼ਿਟ ਕਰਨ ਵਾਸਤੇ ਪਿੰਡਾਂ ਵਾਲੇ ਸਾਰੇ ਪਿੰਡਾਂ ਵਿੱਚ। ਅਸੀਂ ਕਿਹਾ ਜਦੋਂ ਤੱਕ ਇਹ ਕਮੇਟੀ ਦੀ ਕੋਈ ਰਿਪੋਰਟ ਨਹੀਂ ਆਉਂਦੀ, ਤੁਸੀਂ ਕੰਮ ਬੰਦ ਕਰ ਦਿਓ ਸਾਰੇ ਪਾਸੇ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਅਖੀਰ ਨੂੰ ਅਸੀਂ ਆਪ ਕਦਮ ਚੱਕਣਾ ਪੈ ਗਿਆ ਸਾਨੂੰ।
ਤੇ ਹੁਣ ਇਹ ਜਿਹੜਾ ਤੁਸੀਂ ਅੱਜ ਰੋਡ ਜਾਮ ਕੀਤੇ ਨੇ, ਤੁਸੀਂ ਕਿਹਾ ਫੈਕਟਰੀ ਦਾ ਕੰਮ ਰੁਕਵਾ ਦੇਣਾ, ਬਿਲਕੁਲ ਚੱਲਣ ਨਹੀਂ ਦੇਣਾ, ਇਹ ਕਿਵੇਂ ਲੰਬਾ ਸਮਾਂ ਰਹੂਗਾ, ਲਗਾਤਾਰ ਜਾਰੀ ਹੈ ਜਾਂ ਅੱਜ ਦੇ ਦਿਨ ਲਈ ਕੀਤਾ ਗਿਆ?
ਨਹੀਂ, ਇਹ ਤਾਂ ਪਤਾ ਨਹੀਂ ਹੁਣ ਕਿੰਨੇ ਚਿਰ ਚੱਲੂਗਾ ਜੀ। ਅਸੀਂ ਦਿਨ ਰਾਤ ਇੱਥੇ ਹੀ ਹਾਂ। ਸਭ ਤੋਂ ਵੱਡੀ ਗੱਲ ਇਹ ਹੈ, ਅਸੀਂ ਇਹ ਕੰਮ ਕਰਨਾ ਨਹੀਂ ਸੀ। ਫੈਕਟਰੀ ਮਾਲਕ 3 ਤਰੀਕ ਨੂੰ ਸਾਡੇ ਬੰਦਿਆਂ ਨੂੰ ਉੱਥੇ ਰਫਲ ਲੈ ਕੇ ਗਾਲਾਂ ਕੱਢ ਗਾਲੀ ਗਲੋਚ ਕਰਕੇ ਗਿਆ। ਅਸੀਂ ਉਹਦੀ ਐਸਐਸਪੀ ਮੈਡਮ ਦੀ ਵੀ ਐਪਲੀਕੇਸ਼ਨ ਦਿੱਤੀ ਹੈ, ਐਸਐਚਓ ਸਾਹਿਬ ਨੂੰ ਵੀ, ਡਿਪਟੀ ਸਾਹਿਬ ਨੂੰ ਦੇ ਦਿੱਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਅੱਕ ਕੇ ਕੰਮ ਕੀਤਾ ਹੈ।
ਕੀ ਲੱਗਦਾ ਕਿੰਨੀ ਕੁ ਇਸ ਫੈਕਟਰੀ ਦਾ ਜਿਹੜਾ ਨੁਕਸਾਨ ਹੈ ਪਿੰਡ ਵਾਸੀਆਂ ਨੂੰ ਹੋਣ ਵਾਲਾ, ਜਿਹੜੀ ਬਾਇਓਗੈਸ ਫੈਕਟਰੀ ਪਿੰਡ 'ਚ ਲੱਗਣ ਜਾ ਰਹੀ ਹੈ?
ਇਹਦਾ ਨੁਕਸਾਨ ਤੁਸੀਂ ਘੁੰਗਰਾਲੀ ਜਾ ਕੇ ਦੇਖ ਲਓ ਵੀ ਕਿੰਨਾ ਕੁ ਨੁਕਸਾਨ ਹੈ ਜੀ। ਇਹਦਾ ਫਾਇਦਾ ਤਾਂ ਕੋਈ ਹੈ ਨਹੀਂ, 100% ਨੁਕਸਾਨ ਹੈ, ਨੁਕਸਾਨ ਹੈ। ਇੱਥੇ ਪਾਣੀ ਸਾਡੇ 20-25 ਫੁੱਟ ਤੇ ਪਾਣੀ ਹੈ, 20-25 ਫੁੱਟ ਹੋਏ 25 ਫੁੱਟ ਦੇ ਅੰਦਰ ਹੀ ਹੈ। ਸਾਡਾ ਪਾਣੀ ਵੀ ਖਰਾਬ ਹੁੰਦਾ, ਵਾਤਾਵਰਨ ਸਾਰਾ ਖਰਾਬ ਹੋਊਗਾ। ਸਬਜ਼ੀ ਵਾਲਾ ਏਰੀਆ ਦੇਖੋ ਸਾਰਾ ਆਲੇ ਦੁਆਲੇ ਮੱਕੀ ਮੱਕੀ ਖੜੀ ਹੈ ਆਲੂਆਂ ਦੀ ਜਗ੍ਹਾ।
ਤਾਂ ਬਿਲਕੁਲ ਅਸੀਂ ਹੋਰ ਗੱਲਬਾਤ ਕਰ ਲੈਂਦੇ ਹਾਂ, ਬਾਈ ਹੁਣੀ ਮੌਜੂਦ ਨੇ। ਕਿਵੇਂ ਦੇਖਦੇ ਹੋ ਕਿ ਲੰਬੇ ਸਮੇਂ ਤੋਂ ਸੰਘਰਸ਼ ਜਾਰੀ ਹੈ ਤੁਹਾਡਾ ਇਸ ਫੈਕਟਰੀ ਨੂੰ ਲੈ ਕੇ, ਫੈਕਟਰੀ ਦੇ ਵਿਰੋਧ ਨੂੰ ਲੈ ਕੇ?
ਸਰ, ਮੈਨੂੰ ਲੰਬਾ ਟਾਈਮ ਹੋ ਗਿਆ ਜੀ, ਮਹੀਨੇ ਤੋਂ ਉੱਪਰ ਹੋ ਗਿਆ। ਤੇ ਹੁਣ ਅਸੀਂ ਨਾ ਕੋਈ ਚੀਜ਼ ਜਾਣ ਦੇਣੀ ਹੈ, ਨਾ ਕੋਈ ਆਉਣ ਦੇਣਾ, ਵਰਕਰ ਵੀ ਨਹੀਂ ਜਾਣ ਦੇਣਾ ਫੈਕਟਰੀ ਦਾ ਕੋਈ, ਕਿਉਂਕਿ ਇਹ ਰਫਲ ਲੈ ਕੇ ਆਇਆ ਇੱਕ ਦਿਨ ਇੱਥੇ ਗਾਲੀ ਗਲੋਚ ਕਰਕੇ ਚਲਿਆ ਗਿਆ, ਸਾਡੀ ਕਿਸੇ ਨੇ ਨਹੀਂ ਸੁਣੀ। ਸਮਾਂ ਤੇ ਉਲਟਾ ਸਾਨੂੰ ਕਹਿੰਦੇ ਨੇ ਇਹ ਤਾਂ ਏਅਰ ਗਨ ਸੀ, ਅਸੀਂ ਕਿਤੇ ਉਹ ਹੱਥ 'ਚ ਦੇਖੀ ਪਛਾਣਦੇ ਨਹੀਂ ਹੈਗੇ। ਤੇ ਫੇਰ ਡਰੋਨ ਛੱਡ ਛੱਡ ਕੇ ਸਾਡੀਆਂ ਅੰਦਰ ਖੜ ਕੇ ਸਾਡੀਆਂ ਪਿਕਚਰਾਂ ਲੈਂਦੇ ਨੇ ਵੀ ਇੱਥੇ ਤਾਂ ਜੀ ਪਤਾ ਨਹੀਂ ਥੋੜ੍ਹੇ ਹੀ ਬੰਦੇ ਬੈਠੇ ਨੇ। ਇਹੋ ਜਿਹੀਆਂ ਹਰਕਤਾਂ ਕਰਦਾ ਫੈਕਟਰੀ ਮਾਲਕ ਤੇ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਸਾਰਿਆਂ ਕੋਲ ਜਾ ਜਾ ਕੇ ਹੰਭ ਲਈ ਅਸੀਂ।
ਕੋਈ ਉਰੇ ਅੱਜ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਜਾਂ ਪੁਲਿਸ ਪ੍ਰਸ਼ਾਸਨ ਇਹ ਤਾਂ ਨਹੀਂ ਕਹਿਣਾ ਹੈ ਕਿ ਤੁਸੀਂ ਇਹ ਰਾਹ ਨਹੀਂ ਰੋਕਣੇ, ਬੰਦ ਨਹੀਂ ਕਰਨੇ, ਕੋਈ ਅਜਿਹੀ ਅਣਸੁਖਾਵੀਂ, ਕੋਈ ਅਜਿਹੀ ਘਟਨਾ ਤਾਂ ਨਹੀਂ ਹੋਈ ਇੱਥੇ?
ਪੁਲਿਸ ਵਾਲੇ ਸਾਨੂੰ ਜਿੰਨਾ ਮਰਜ਼ੀ ਕਹੇ ਨੇ, ਅਸੀਂ ਨਹੀਂ ਜੀ ਉਰੇ ਟਸ ਤੇ ਮੱਸ ਨਹੀਂ ਹੋਣਾ, ਦਿਨ ਰਾਤ ਇੱਥੇ ਹੀ ਬੈਠੇ ਹਾਂ।
ਤੇ ਪਿੰਡ ਵਾਸੀ ਸਾਰੇ ਨਾਲ ਨੇ ਤੁਹਾਡੇ? ਕਿਵੇਂ ਜੇ ਗੱਲ ਕਰੀਏ, ਦੋ ਪਿੰਡ ਹੋਰ ਨੇ ਜਿਵੇਂ ਟੱਪਰੀਆਂ ਤੇ ਖੀਰਨੀਆਂ।
ਅਸੀਂ ਤਿੰਨੇ ਜਾਰੇ ਪਿੰਡ ਇਕੱਠੇ ਆ ਜੀ, ਤਿੰਨੇ। ਬਾਕੀ ਜਿਹੜਾ ਤਾਲਮੇਲ ਕਮੇਟੀ ਬਣੀ ਆ, ਚਾਰੇ ਫੈਕਟਰੀਆਂ ਨੇ ਵਿੱਚ ਲੈ ਲੈ ਪਿੰਡਾਂ ਦੇ, ਉਹਨਾਂ ਦੇ ਆਪਣੇ ਜੋ ਫੈਸਲਾ ਹੋਊਗਾ ਕਮੇਟੀ ਦਾ, ਉਹ ਇੱਕ ਹੋਊਗਾ।
ਜਿਨ੍ਹਾਂ ਦੀ ਇਹ ਫੈਕਟਰੀ ਲੱਗਣ ਜਾ ਰਹੀ ਆ, ਤੁਹਾਡੇ ਪਿੰਡ ਦੇ ਨੇ ਜਾਂ ਕਿਵੇਂ, ਉਹ ਕਿਤੋਂ ਬਾਹਰ ਦੇ ਨੇ, ਕਿਸ ਤਰ੍ਹਾਂ?
ਉਹ ਹੈ ਪਿੰਡ ਦਾ ਹੀ। 2 ਸਾਲ ਹੋ ਗਏ ਉਹਨੂੰ ਸਮਝਾਉਂਦੇ ਨੇ, ਉਹ ਸਿਆਣੇ ਬੰਦੇ, ਉਹਦੀ ਮਿੰਨਤਾਂ ਕਰਦੇ, ਕੋਈ ਨਹੀਂ ਉਹਦੇ।
ਜਨਾਬ, ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ, ਜਿਹੜੀ Bhagwant Mann ਦੀ ਸਰਕਾਰ ਤੇ ਅਸੀਂ ਸਾਰੇ ਰਲ ਕੇ ਵੋਟਾਂ ਪਾਈਆਂ, ਸਾਡੇ ਪਿੰਡੋਂ ਚੰਗੀ ਲੀਡ ਲਈ ਆ ਉਹਨੇ, ਪਰ ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਈ ਆ। ਇਹਦੇ ਰਾਜ ਦੇ ਵਿੱਚ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੀ ਸੁਣ ਨਹੀਂ ਰਿਹਾ। ਅਸੀਂ ਘੱਟੋ ਘੱਟ 2 ਸਾਲ ਤੋਂ ਸਾਡੇ ਨਾਲ ਐਮਐਲਏ ਸਾਹਿਬ ਤੋਂ ਲੈ ਕੇ ਜਿੰਨੇ ਸਾਨੂੰ ਅਫਸਰ ਪੈਂਦੇ, ਸਾਰੇ ਸਾਡੇ ਪਿੰਡ ਮੀਟਿੰਗਾਂ ਕਰਦੇ ਰਹੇ ਨੇ, ਇੱਧਰ ਇਹਦੀ ਫੈਕਟਰੀ ਨੂੰ ਵੰਡ ਦਿੰਦੇ ਰਹੇ ਨੇ। ਬੜੇ ਦੁੱਖ ਦੀ ਗੱਲ ਆ, ਏਡੀ ਸਾਹਿਬ ਦੀ ਲਿਖਤ ਪਈ ਆ ਸਾਡੇ ਕੋਲ ਵੀ 70% ਲੋਕਾਂ ਦੀ ਇਹ ਸਹਿਮਤੀ ਆ ਤਾਂ ਫੈਕਟਰੀ ਲੱਗੂਗੀ, ਜੇਕਰ ਉਹਦੇ ਨਾਲ ਸਹਿਮਤ ਨੇ, ਨਹੀਂ ਫੈਕਟਰੀ ਲੱਗੂ ਨਹੀਂ। ਫੈਕਟਰੀ ਲੱਗ ਰਹੀ, ਉਹਦੇ ਨਾਲ 10% ਲੋਕ ਵੀ ਹੈ ਨਹੀਂ। ਦੱਸੋ ਹੋਰ ਆਪਾਂ ਕੀ ਕਰਦੇ? ਰਸਤੇ ਹੀ ਰੋਕਾਂਗੇ? ਜਦੋਂ ਬੰਦਾ ਸਾਰੇ ਪਾਸਿਓਂ ਦੁਖੀ ਹੋ ਜਾਂਦਾ, ਕਿੱਧਰ ਨੂੰ ਜਾਵੇ? ਆਹ Bhagwant Mann ਨੂੰ ਦਿਖਾ ਦੇ ਵੀ ਉਹਦਾ ਹਰਾ ਪੈਨਾ ਚੱਲ ਰਿਹਾ, ਉਹਦੇ ਰਾਜ ਦੇ ਵਿੱਚ ਸਾਡੀਆਂ ਬੁੜੀਆਂ ਸੜਕਾਂ ਤੇ ਬੈਠੀਆਂ ਨੇ। ਹੁਣੇ ਹੁਣੇ ਅਸੀਂ ਵੋਟਾਂ ਦਾ ਬਾਈਕਾਟ ਕੀਤਾ, ਸਰਕਾਰ ਤੇ ਕੋਈ ਅਸਰ ਨਹੀਂ ਹੋਇਆ। ਪਰ ਫੇਰ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਗੰਦੀ ਫੈਕਟਰੀ ਆ, ਅਸੀਂ ਲੱਗਣ ਨਹੀਂ ਦੇਣਾ, ਜਾਂ ਸਾਡੇ ਪਿੰਡ ਬਚਣਗੇ ਜਾਂ ਫਿਰ ਫੈਕਟਰੀ ਲੱਗੂਗੀ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਫੈਕਟਰੀਆਂ ਪੰਜਾਬ ਜਿੰਨੀਆਂ ਵੀ ਤੂੰ ਲਾ ਰਿਹਾ ਹੈ, ਬਹੁਤ ਗੰਦੀਆਂ ਨੇ, ਕਿਤੇ ਲੱਗਣੀਆਂ ਨਹੀਂ। ਜੇਕਰ ਵੋਟਾਂ ਲੈਣੀਆਂ ਚਾਹੁੰਦੇ ਹੋ, ਸਰਕਾਰ ਦੁਬਾਰਾ ਬਣਾਉਣੀ ਚਾਹੁੰਦੇ ਹੋ, ਇਹ ਪਾਲਿਸੀ ਨੂੰ ਕੈਂਸਲ ਕੀਤਾ ਜਾਵੇ।
ਪਿਛਲੇ ਦਿਨਾਂ ਦੀ ਗੱਲ ਕਰੀਏ, ਤੁਸੀਂ ਇੱਕ ਇਹ ਵੀ ਪੋਸਟਰ ਲਗਾ ਦਿੱਤੇ ਸੀ ਕਿ ਸਾਡੇ ਪਿੰਡ ਨੇ ਜਿਹੜੇ ਤਿੰਨੇ ਪਿੰਡ ਸਾਡੇ ਬਕਾਊ ਨੇ, ਪਰ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਹਰਕਤ 'ਚ ਨਹੀਂ ਆਇਆ, ਪ੍ਰਸ਼ਾਸਨ ਨੇ ਤੁਹਾਡੀ ਸਾਰ ਤੱਕ ਨਹੀਂ ਲਈ।
ਜਨਾਬ, ਦੁੱਖ ਦੀ ਗੱਲ ਆ, ਪ੍ਰਸ਼ਾਸਨ ਤਾਂ ਸਾਨੂੰ ਪੁੱਛ ਨਹੀਂ ਰਿਹਾ ਵੀ ਕੀ ਕਰ ਰਹੇ ਹੋ ਤੁਸੀਂ। ਅਸੀਂ 2 ਸਾਲ ਤੋਂ ਧੱਕੇ ਖਾਂਦੇ ਫਿਰ ਰਹੇ ਹਾਂ, ਹਰੇਕ ਅਧਿਕਾਰੀ ਕੋਲ 10-10 ਵਾਰ ਜਾਇਆ ਹੈ। ਹੁਣ ਅਸੀਂ ਕੱਲ੍ਹ ਪਰਸੋਂ ਲੁਧਿਆਣੇ ਡੀਸੀ ਦਫ਼ਤਰ ਮੂਹਰੇ ਇਕੱਠ ਕੀਤਾ, ਘੱਟੋ ਘੱਟ 8-10 ਹਜ਼ਾਰ ਸੰਗਤ ਪਹੁੰਚੀ ਹੋਈ ਤੇ ਉੱਥੇ ਸਰਕਾਰ ਤੇ ਕੋਈ ਅਸਰ ਨਹੀਂ। ਇਹ ਵੋਟਾਂ ਨੇ ਭਗਵੰਤ ਮਾਨ ਸਾਹਿਬ, ਇਹ ਆਮ ਲੋਕ ਨਹੀਂ ਹੈਗੇ। ਫੈਕਟਰੀ ਦੀ ਇੱਕ ਵੋਟ ਵੀ ਤੂੰ ਫੈਕਟਰੀਆਂ ਲਵਾ ਰਿਹਾ ਹੈ, ਜ਼ਿਆਦਾ 47 ਵੋਟਾਂ ਲੈ ਲਾ ਜਾਂ ਸਰਕਾਰ ਬਣਾ ਲਾ। ਜੇ 47 ਵੋਟਾਂ ਲੈਣੀਆਂ, ਫੈਕਟਰੀ ਬਣਾ। ਜੇ ਸਰਕਾਰ ਬਣਾਉਣੀ ਆ, ਫਿਰ ਸਾਡੇ ਨਾਲ ਸਾਥ ਦੇ, ਇਹ ਫੈਕਟਰੀਆਂ ਪੰਜਾਬ 'ਚ ਭਜਾ। ਜੇ ਬਹੁਤਾ ਵਧੀਆ ਵਿਕਾਸ ਆ ਤਾਂ ਇਹਨੂੰ ਸੰਗਰੂਰ ਏਰੀਏ 'ਚ ਲਾ ਲਾ, ਤੇਰਾ ਧੰਨਵਾਦ ਆ।
ਜੀ, ਤੁਸੀਂ ਵੀ ਸੰਘਰਸ਼ ਦੇ ਵਿੱਚ ਲੰਬੇ ਸਮੇਂ ਤੋਂ ਪਿੰਡ ਵਾਸੀਆਂ ਦੇ ਨਾਲ, ਚਾਹੇ ਉਹ ਬੀਬੀਆਂ ਦੀ ਗੱਲ ਹੋਵੇ, ਚਾਹੇ ਮਾਤਾਵਾਂ ਹੋਣ, ਭੈਣਾਂ ਹੋਣ, ਉਹ ਸਾਰੀਆਂ ਲਗਾਤਾਰ ਤੁਸੀਂ ਵੀ ਸੰਘਰਸ਼ ਕਰ ਰਹੇ ਹੋ, ਕੀ ਕਹੋਗੇ?
ਆ ਫੈਕਟਰੀ ਦੇ ਬਾਰੇ ਕਰਦੇ ਆ ਵੀ ਇਹ ਬੰਦ ਹੋਣੀ ਚਾਹੀਦੀ ਆ ਫੈਕਟਰੀ। ਉਦਣ ਚੰਡੀਗੜ੍ਹ ਲੁਧਿਆਣੇ ਜਾ ਕੇ ਆਏ ਆ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ। ਇਹ ਤਾਂ ਅੱਕ ਕੇ ਫੈਸਲਾ ਲਿਆ ਵੀ ਹੁਣ ਰਸਤੇ ਬੰਦ ਕਰਨੇ ਪੈਣਗੇ ਤਾਂ ਫੈਕਟਰੀ ਬੰਦ ਕਰਨੀ ਆਪਾਂ ਨੇ। ਸਾਡੇ ਹੀ ਰਸਤੇ ਨੇ, ਸਾਡਾ ਹੀ ਪਿੰਡ ਆ, ਅਸੀਂ ਆਪਣਾ ਹੀ ਪਿੰਡ ਤੇ ਕੋਈ ਚੀਜ਼ ਲੰਘਣ ਨਹੀਂ ਦੇਣੀ ਹੈਗੀ। ਵੀ ਹੁਣ ਸਾਨੂੰ ਪਤਾ ਵੀ ਪਾਣੀ ਖਰਾਬ ਹੋਣਾ, ਸਾਡੇ ਬੱਚਿਆਂ ਦਾ ਤਾਂ ਗਾਹਾਂ ਬਹੁਤ ਔਖਾ ਏ, ਬਿਮਾਰੀਆਂ ਤਾਂ ਪਹਿਲਾਂ ਹੀ ਬਹੁਤ ਨੇ ਹੋਣੇ, ਤੇ ਇਦੋਂ ਬਾਅਦ 'ਚ ਜੇ ਉਹ ਪਾਣੀ ਗੰਦਾ ਹੋ ਗਿਆ। ਹੁਣ ਕੰਗਰਾਲੀ ਵਾਲਿਆਂ ਦਾ ਤੁਸੀਂ ਹਾਲ ਦੇਖ ਲਓ। ਹੁਣ ਡੀਸੀ ਮੈਡਮ ਕਹਿੰਦੀ ਆ ਵੀ ਉਹਦੇ ਨਾਲ ਦੀ ਫੈਕਟਰੀ ਨਹੀਂ ਹੈਗੀ ਇਹ ਕੰਗਰਾਲੀ ਵਾਲੀ ਦੇ ਨਾਲ ਦੀ, ਔਰ ਜ਼ਿਆਦਾ ਇਹਨਾਂ ਨੇ ਸਾਨੂੰ ਉੱਥੇ ਭੇਜਿਆ, ਉੱਥੇ ਖੜ੍ਹ ਨਹੀਂ ਹੁੰਦਾ, ਮੁਸਕ ਆਉਂਦਾ ਬਹੁਤ ਜ਼ਿਆਦੇ, ਵੀ ਦੁਨੀਆ ਸਭ ਉਹ ਵੀ ਸੜਕਾਂ ਤੇ ਆਏ ਬੈਠੇ ਨੇ।
ਵੀ 1 ਲੱਖ ਤੇ ਇਹ Bhagwant Mann ਨੂੰ ਮੈਂ ਤਾਂ ਇਹੀ ਕਹਿੰਦੀ ਆ ਵੀ ਜੇ ਤਾਂ ਵੋਟਾਂ ਲੈਣੀਆਂ ਨੇ ਗਾਹਾਂ ਨੂੰ ਵੀ ਤਾਂ ਤੂੰ ਇਹ ਫੈਕਟਰੀਆਂ ਬੰਦ ਕਰ ਦੇ। ਹੁਣ ਤਾਂ ਤੂੰ 13 ਮੰਗਦਾ ਤੀ, ਤੈਨੂੰ ਤਿੰਨੇ ਮਿਲੀਆਂ ਨੇ, ਗਾਹਾਂ ਨੂੰ ਤੈਨੂੰ ਤਿੰਨ ਵੀ ਨਹੀਂ ਮਿਲਣੀਆਂ। ਮੇਰੀ ਤੇਰੇ ਮੂਹਰੇ ਇਹੀ ਬੇਨਤੀ ਆ ਵੀਰਾ, ਇਹਨੂੰ ਬੰਦ ਕਰ ਦੇ। ਜੇ ਤੂੰ ਐਤਕੀ ਬਣ ਗਿਆ ਤਾਂ ਤਾਂ ਸਾਨੂੰ ਸੜਕਾਂ ਤੇ ਬਿਠਾਲਤਾ ਅਸੀਂ। ਇਹਦੇ ਨਾਲ ਤੇਰੇ ਨਾਲ ਤਾਂ ਪਹਿਲੀਆਂ ਸਰਕਾਰਾਂ ਚੰਗੀਆਂ ਸੀਗੀਆਂ ਵੀ ਕੋਈ ਫੈਕਟਰੀ ਤਾਂ ਨਹੀਂ ਲਾਈ ਪੰਜਾਬ ਦੇ ਵਿੱਚ। ਇਹਨੇ 43 ਫੈਕਟਰੀਆਂ ਦੇਤੀਆਂ ਪੰਜਾਬ ਨੂੰ। ਦੇਖੋ ਤੁਸੀਂ ਸਾਡਾ ਪਾਣੀ ਕਿੰਨਾ ਖਰਾਬ ਹੋਣਾ ਫੇਰ। ਪੰਜਾਬ 'ਚ ਇਹਨੇ ਗੰਦ ਪਾਤਾ। ਲਿਆਉਣੇ ਵਾਲਾ ਇਹੀ ਆ। ਸਾਨੂੰ ਹੁਣ ਆਹ ਪਤਾ ਲੱਗਦਾ ਵੀ ਇਹਨੇ ਜਾਣੀ ਮੰਗ ਕੀਤੀ ਸੀਗੀ ਵੀ ਮੈਂ ਪੰਜਾਬ ਨੂੰ ਰੁਜ਼ਗਾਰ ਦੇਣਾ, ਇਹ ਤਾਂ ਪੰਜਾਬ ਨੂੰ ਕੈਂਸਰ ਫੈਕਟਰੀਆਂ ਵੰਡਣ ਲੱਗ ਗਿਆ। ਵੀ ਬਾਕੀ ਮੈਂ ਤਾਂ ਇਹੀ ਕਹੂੰਗੀ ਵੀ ਜੇ ਤਾਂ ਭਰਾਵਾ ਵੋਟਾਂ ਲੈਣੀਆਂ ਨੇ ਤਾਂ ਤੂੰ ਇਹਨਾਂ ਨੂੰ ਬੰਦ ਕਰ ਦੇ। ਤੂੰ ਤਾਂ 13 ਭਾਲਦਾ ਸੀ, ਤੈਨੂੰ ਤਿੰਨੇ ਮਿਲੀਆਂ ਨੇ, ਗਾਹਾਂ ਨੂੰ ਤੇਰਾ ਜਮਾਂ ਹੀ ਠੂਠਾ ਮੂਧਾ ਵੱਜ ਜਾਣਾ, ਫੇਰ ਨਾ ਤੂੰ ਕਹੀਂ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਪਿੰਡ ਵਾਸੀਆਂ ਦੇ ਨਾਲ, ਜਿੱਥੇ ਵਿਰੋਧ ਕੀਤਾ ਜਾ ਰਿਹਾ ਬਾਇਓਗੈਸ ਫੈਕਟਰੀ ਦਾ। ਪਿੰਡ ਵਾਸੀਆਂ ਨੇ ਅੱਜ ਜਿਹੜੇ ਨੇ ਲੰਬੇ ਸੰਘਰਸ਼ ਕਰਨ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੇ ਅੱਜ ਰਸਤਾ ਜਿਹੜਾ ਫੈਕਟਰੀ ਨੂੰ ਜਾਣ ਦਾ ਉਹ ਰੋਕ ਲਿੱਤਾ ਗਿਆ ਸੀ, ਜਿਸ ਦੇ ਵਿੱਚ ਪਿੰਡ ਵਾਸੀਆਂ ਨੇ ਦੱਸਿਆ ਕਿ ਜਿਹੜੀ ਬਾਇਓਗੈਸ ਫੈਕਟਰੀ ਹੈ ਉਹ ਅਸੀਂ ਆਪਣੇ ਪਿੰਡ ਦੇ ਵਿੱਚ ਜਿਹੜੀ ਨਹੀਂ ਲੱਗਣ ਦੇਵਾਂਗੇ, ਜਿਸ ਕਰਕੇ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ। ਤਾਂ ਅੱਜ ਅਸੀਂ ਰਸਤਾ ਇਸ ਕਰਕੇ ਬੰਦ ਕੀਤਾ ਤਾਂ ਕਿ ਫੈਕਟਰੀ ਦੇ ਵਿੱਚ ਜਿਹੜਾ ਕੰਮਕਾਰ ਹੈ, ਕੋਈ ਵੀ ਲੇਬਰ ਹੈ ਜਿਹੜੀ ਉਹ ਨਾ ਜਾ ਸਕੇ, ਕੋਈ ਵੀ ਸਮਾਨ ਹੈ ਜਿਹੜਾ ਉਹ ਨਾ ਜਾ ਸਕੇ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਜਿਹੜਾ ਗੱਲ ਹੈ ਨਿਕਲ ਕੇ ਬਾਅਦ ਦੇ ਵਿੱਚ ਸਾਹਮਣੇ ਆਉਂਦੀ ਹੈ, ਕਿ ਇਹ ਫੈਕਟਰੀ ਬੰਦ ਹੁੰਦੀ ਹੈ ਕਿ ਇਸ ਤਰ੍ਹਾਂ ਹੀ ਕੰਮ ਹੈ ਜਿਹੜਾ ਉਹ ਫੈਕਟਰੀ ਦਾ ਜਾਰੀ ਰਹਿੰਦਾ ਹੈ। ਪਰ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਜਿਹੜੇ ਪ੍ਰਬੰਧ ਨੇ ਇੱਥੇ ਕੀਤੇ ਗਏ ਨੇ ਤਾਂ ਕਿ ਕੋਈ ਅਣਸੁਖਾਵੀਂ ਜਿਹੜੀ ਘਟਨਾ ਹੈ, ਅਜਿਹੀ ਕੋਈ ਘਟਨਾ ਨਾ ਵਾਪਰ ਸਕੇ। ਤਾਂ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪਿੰਡ ਵਾਸੀਆਂ ਦੇ ਵੱਲੋਂ ਵਿਰੋਧ ਜ਼ਰੂਰ ਕੀਤਾ ਜਾ ਰਿਹਾ ਉਸ ਫੈਕਟਰੀ ਦਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।